ਮੈਂ ਸਾਧੂ ਦੇ ਸੰਗ ਦੀ ਸੁਣਾ ਸੰਗਤ, ਮਾੜੀ ਨਹੀਂ ਜੋ ਕਦੇ ਵਿਚਾਰ ਕਰਦੇ, ਵਿਸ਼ੇ ਅਤੇ ਵਿਕਾਰਾਂ ਤੋਂ ਦੂਰ ਰਹਿੰਦੇ, ਵਿਸ਼ੇ ਅਤੇ ਵਿਕਾਰਾਂ ਤੋਂ ਦੂਰ ਰਹਿੰਦੇ, ਹਰ ਇੱਕ ਕਾਜ ਜੋ ਆਪ ਮੁਹਾਰ ਕਰਦੇ, ਸੰਗ ਜਿਨ੍ਹਾਂ ਦੇ ਪੱਥਰ ਵੀ ਤਰ ਜਾਂਦੇ, ਨਾਮ ਬਾਣੀ ਦਾ ਜੋ ਕਾਰੋਬਾਰ ਕਰਦੇ, ਪ੍ਰੀਤ ਬੈਂਕੀਆ ਜੋ ਇਹਨਾਂ ਦਾ ਹੋ ਜਾਵੇ, ਸਾਧੂ ਕੁਲਾਂ ਦਾ ਫੇਰ ਉਧਾਰ ਕਰਦੇ, ਸਾਧੂ ਕੁਲਾਂ ਦਾ ਫੇਰ ਉਧਾਰ ਕਰਦੇ। ਦਿਲ ਸ਼ੀਸ਼ਾ ਅੰਬਰੋਂ ਤਾਰਾ, ਟੁੱਟੇ ਜੁੜਦੇ ਨਹੀਂ ਦੁਬਾਰਾ। ਦਿਲ ਸ਼ੀਸ਼ਾ ਅੰਬਰੋਂ ਤਾਰਾ, ਟੁੱਟੇ ਜੁੜਦੇ ਨਹੀਂ ਦੁਬਾਰਾ। ਕਰ ਲੈ ਅਜੇ ਸੋਹਣਿਆ ਚਾਰਾ, ਅਜੇ ਸੋਹਣਿਆ ਚਾਰਾ, ਜ਼ਿੰਦਗੀ ਮੁੱਕਦੀ ਜਾਂਦੀ ਏ। ਇਹ ਜੋਬਨ ਫੁੱਲ ਕਿਆਰੀ ਵੀਰ ਨਾ ਸੁੱਕਦੀ ਜਾਂਦੀ ਏ, ਜੋਬਨ ਫੁੱਲ ਕਿਆਰੀ ਵੀਰ ਨਾ ਸੁੱਕਦੀ ਜਾਂਦੀ ਏ। ਕਰ ਕੁਝ ਹੋਸ਼ ਖੋਲ ਲੈ ਅੱਖਾਂ, ਇੱਥੋਂ ਤੁਰ ਗਿਆ ਕੇ ਲੱਖਾਂ, ਤੈਨੂੰ ਹੁਣ ਰੱਬ ਦੀਆਂ ਰੱਖਾਂ, ਹੁਣ ਰੱਬ ਦੀਆਂ ਰੱਖਾਂ।
ਸਿਮਰਨ ਕਰ ਲੈ ਬਾਣੀ ਦਾ, ਇੱਥੇ ਉੱਥੇ ਇਹੋ ਇੱਕ ਸਹਾਰਾ ਪ੍ਰਾਣੀ ਦਾ, ਇੱਥੇ ਉੱਥੇ ਇਹੋ ਇੱਕ ਸਹਾਰਾ ਪ੍ਰਾਣੀ ਦਾ। ਅੱਖੀਓਂ ਨੀਰ ਹੈ ਚੋ ਚੋ ਪੈਂਦਾ, ਸਿਰ ਨਾ ਇੱਕ ਥਾਂ ਟਿਕ ਕੇ ਰਹਿੰਦਾ। ਹੁਣ ਤਾਂ ਹਰ ਕੋਈ ਇਹੋ ਕਹਿੰਦਾ, ਹਰ ਕੋਈ ਇਹੋ ਕਹਿੰਦਾ, ਬਸ ਹੁਣ ਕੂਚ ਤਿਆਰੀ ਏ, ਇੱਥੋਂ ਤੁਰ ਜਾਊਗਾ ਕਰਕੇ ਕੂੜੇ ਵਣਜ ਵਪਾਰੀ ਏ, ਤੁਰ ਜਾਊਗਾ ਕਰਕੇ ਕੂੜੇ ਵਣਜ ਵਪਾਰੀ ਏ। ਹੱਕ ਦੇ ਨਾ ਰੱਬ ਦਾ ਨਾਮ ਧਿਆਇਆ, ਭੁੱਖੇ ਤਾਈ ਨਾ ਅੰਨ ਛਕਾਇਆ। ਬੰਦਾ ਹੋ ਕੇ ਬੰਦਗੀ ਨਾ ਕੀਤੀ ਤਾਂ ਫਿਰ ਬੰਦਾ ਅਖਵਾਉਣ ਦਾ ਕੀ ਫਾਇਦਾ? ਉੱਚੇ ਵੇਖ ਕੇ ਕਿਸੇ ਦੇ ਮਹਿਲ ਸੋਹਣੇ, ਕੁੱਲੀ ਆਪਣੀ ਢਾਉਣ ਦਾ ਕੀ ਫਾਇਦਾ? ਸਾਧੂ ਹੋ ਕੇ ਮਨ ਨੂੰ ਸਾਧਿਆ ਨਾ, ਐਵੇਂ ਜਟਾਂ ਵਧਾਉਣ ਦਾ ਕੀ ਫਾਇਦਾ? ਆ ਕੇ ਸੰਗਤ ਵਿੱਚ ਸ਼ਾਂਤੀ ਨਾ ਮਾਣੀ, ਸੰਗਤ ਵਿੱਚ ਆਉਣ ਦਾ ਕੀ ਫਾਇਦਾ? ਤਾਂ ਫਿਰ ਸੰਗਤ ਵਿੱਚ ਆਉਣ ਦਾ ਕੀ ਫਾਇਦਾ? ਕਦੇ ਨਾ ਰੱਬ ਦਾ ਨਾਮ ਧਿਆਇਆ, ਭੁੱਖੇ ਤਾਈਂ ਨਾ ਅੰਨ ਛਕਾਇਆ, ਤੈਨੂੰ ਮਹਾਂਪੁਰਖਾਂ ਸਮਝਾਇਆ, ਮਹਾਂਪੁਰਖਾਂ ਸਮਝਾਇਆ, ਬੀਤੇ ਵਕਤ ਥਿਆਉਂਦੇ ਨਾ। ਲੰਘ ਗਏ ਪਤਣਾ ਤੋਂ ਪਾਣੀ, ਮੁੜ ਕੇ ਵਾਪਸ ਆਉਂਦੇ ਨਾ। ਗਏ ਪਤਣਾ ਤੋਂ ਪਾਣੀ, ਮੁੜ ਕੇ ਵਾਪਸ ਆਉਂਦੇ ਨਾ।
ਜਿਹੜਾ ਚੱਲ ਜਾ ਤੀਰ ਕਮਾਨੋ, ਕੇਰਾ ਨਿਕਲੀ ਗੱਲ ਜ਼ੁਬਾਨੋਂ, ਓਵੇਂ ਬੰਦਾ ਗਿਆ ਜਹਾਨੋਂ, ਬੰਦਾ ਗਿਆ ਜਹਾਨੋਂ, ਕੁਝ ਵੀ ਆ ਕੇ ਦੱਸਦਾ ਨਹੀਂ। ਕੂੜੇ ਕਰਮਾਂ ਵਾਲਾ ਵਿੱਚ ਸਵਰਗਾਂ ਵਸਦਾ ਨਹੀਂ, ਕੂੜੇ ਕਰਮਾਂ ਵਾਲਾ ਵਿੱਚ ਸਵਰਗਾਂ ਵਸਦਾ ਨਹੀਂ। ਓਏ ਤੂੰ ਜੀਵਨ ਸਫਲ ਬਣਾ ਲੈ, ਬਿਰਤੀ ਗੁਰ ਚਰਨਾਂ ਨਾਲ ਲਾ ਲੈ, ਕਰਕੇ ਨੇਕੀ ਕਰਮ ਕਮਾ ਲੈ, ਨੇਕੀ ਕਰਮ ਕਮਾ ਲੈ, ਕੋਮਲ ਤੂੰ ਅਣਜਾਣ ਨਹੀਂ। ਸੇਵਾ ਸਿਮਰਨ ਬੰਦਗੀ ਬਿਨ ਤੂੰ ਕੋਈ ਇਨਸਾਨ ਨਹੀਂ, ਸੇਵਾ ਸਿਮਰਨ ਬੰਦਗੀ ਬਿਨ ਤੂੰ ਕੋਈ ਇਨਸਾਨ ਨਹੀਂ, ਸੇਵਾ ਸਿਮਰਨ ਬੰਦਗੀ ਬਿਨ ਤੂੰ ਕੋਈ ਇਨਸਾਨ ਨਹੀਂ। ਹੋ ਹੋ।